ਬਾਤ ਕਿਸਾਨ ਸੰਘਟਨਾ ਚ ਤੇ ਕੇਂਦਰ ਸਰਕਾਰ ਚ ਹੋਈ ਆ ਤੀਸਰੀ ਮੀਟਿੰਗ ਹੈ ਇਹ ਇੱਕ ਹਫਤੇ ਦੇ ਵਿੱਚ ਕਿਉਂਕਿ ਪੰਜਾਬ ਦਾ ਕਿਸਾਨ ਸਭ ਤੋਂ ਵੱਧ ਪ੍ਰਭਾਵਿਤ ਹੈ ਅੰਦੋਲਿਤ ਹੈ ਇਸ ਲਈ ਮੇਰਾ ਫਰਜ਼ ਬਣਦਾ ਸੀ ਕਿ ਮੈਂ ਪੰਜਾਬ ਦੇ ਮੁਖੀਆ ਹੋਣ ਦੇ ਨਾਤੇ ਆਪਣੇ ਲੋਕਾਂ ਦੇ ਵਕੀਲ ਦੇ ਤੌਰ ਤੇ ਇੱਥੇ ਆਵਾਂ ਹਰ ਵਿਸ਼ੇ ਤੇ ਜਨਿ ਕਿ ਹਰ ਟੌਪਿਕ ਤੇ ਬਹੁਤ ਡਿਟੇਲ ਚ ਗੱਲ ਹੋਈ ਹੈ ਇਹ ਗੱਲ ਮੈਨੂੰ ਕਹਿਣ ਦੀ ਲੋੜ ਨਹੀਂ ਗੱਲ ਹੋਈ ਕਿ ਤੁਸੀਂ ਵੀ ਉਨੇ ਚਿਰ ਤੋਂ ਬਾਹਰ ਬੈਠ ਕਰ ਰਹੇ ਹੋ ਸਵੇਰ ਦਾ 1.5 ਵਜ ਗਿਆ 7:30 ਵਜੇ ਦੇ ਬੈਠੇ ਆ ਉੱਥੇ ਕੋਈ ਅਸੀਂ ਗੱਪਾਂ ਨਹੀਂ ਮਾਰ ਰਹੇ ਸੀ ਬਹੁਤ ਹੀ ਗੰਭੀਰ ਵਿਸ਼ਿਆਂ ਤੇ ਨਾਲ ਨਾਲ ਕੇਂਦਰ ਸਰਕਾਰ ਨਾਲ ਕੀ ਹੋ ਸਕਦਾ ਹੈ ਕੀ ਨਹੀਂ ਹੋ ਸਕਦਾ ਵਿਸ਼ਿਆਂ ਤੇ ਗੱਲ ਹੋਈ ਬਹੁਤ ਪੋਜ਼ਿਟਿਵ ਗੱਲ ਹੋਈ ਪੋਜ਼ਿਟਿਵ ਗੱਲ ਹੋਈ ਹੈ ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਵਿਸ਼ੇ ਨੇ ਜਿਵੇਂ ਕਿ ਸੈਂਟਰ ਸਰਕਾਰ ਨੇ ਸਾਡੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਸੰਗਰੂਰ ਜਿਹੜੇ ਖਨੌਰੀ ਆਉਂਦਾ ਬਾਰਡਰ ਆਉਂਦਾ ਪਟਿਆਲਾ ਜਿ ਸ਼ੰਭੂ ਵੀ ਆਉਂਦਾ ਇੱਕ ਆਪਣਾ ਹਤੇਗੜ ਸਾਹਿਬ ਸੈਂਟਰ ਸਰਕਾਰ ਨੇ ਚਿੱਠੀ ਕੱਢ ਕੇ ਕਿਉਂਕਿ ਉਹਨਾਂ ਦੇ ਅਦੀਨ ਆ ਜਾਂਦਾ ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ ਬੱਚਿਆਂ ਦੇ ਪੇਪਰ ਨੇ ਮੈਂ ਗੱਲ ਇਹ ਅੱਜ ਮੁੱਦੇ ਉਠਾਇਆ ਨੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਗਿਆ ਅੱਜ ਤੋਂ ਆਨਲਾਈਨ ਪੜਾਈਆਂ ਨੇ ਅੱਜ ਕੱਲ ਬੱਚਿਆਂ ਦਾ ਕੀ ਕਸੂਰ ਹੈ ਜਦਕੇ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਹੀ ਬੈਠੇ ਨੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਸੋ ਮੈਂ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਡਰੋਨ ਜਿਹੜਾ ਉਹ ਐਡੇ ਐਡੇ ਸ਼ੈਲ ਸਿੱਟ ਜਾਂਦਾ ਕਿਸਾਨਾਂ ਨੇ ਦਿਖਾਏ ਵੀ ਨਹੀਂ ਕਿ ਤਾਂ ਦੇਖੋ ਕੋਈ ਬਗਾਨੇ ਦੇਸ਼ ਦੇ ਨਾਗਰਿਕਾਂ ਵਾਲਾ ਸਾਡੇ ਨਾਲ ਤੁਸੀਂ ਬਤਕਰਾ ਨਾ ਕਰੋ ਜ਼ਬਰਦਸਤਰਾ ਨਾ ਕਰੋ ਹੁਣ ਅਗਲੇ ਮੀਟਿੰਗ ਜਿਹੜੀ ਹੈ ਐਤਵਾਰ ਨੂੰ ਜਰਗਾ ਜੀ ਫਰਡੇ ਤਾਂ ਹੋ ਗਿਆ ਅੱਜ ਸ਼ੁੱਕਰਵਾਰ ਤਾਂ ਹੋ ਗਿਆ ਕਿਸਾਨ ਸੰਘਰਸ਼ ਵੀ ਜਾ ਕੇ ਗੱਲ ਕਰਨਗੇ ਆਪਣੇ ਜਿੰਨੇ ਵੀ ਉਹਨਾਂ ਦੇ ਕੇਡਰ ਹੈ ਜਾਂ ਉਹਨਾਂ ਦੇ ਜਿਹੜੇ ਕਿਸਾਨ this ਜੂਨੀਅਰ ਅਧਿਕਾਰ ਸੰਤਲ ਦੇ ਸਾਥ ਪਰ ਜਾਨੀ ਕਿ ਪਰਸੋਂ ਨੂੰ ਕਹਿ ਸਕਦਾ ਜਾਨੀ ਕਿ ਸੰਡੇ ਨੂੰ ਸ਼ਾਮ ਨੂੰ ਫੇਰ ਦੁਬਾਰਾ ਮੈਂ ਤਾਂ ਇਹੀ ਕਰ ਸਕਦਾ ਕਿ ਮੈਂ ਤਿੰਨ ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੀ ਹੈ ਸਾਹਮਣੇ ਕਿਸਾਨ ਬੈਠੇ ਨੇ ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਮੈਂ ਵਿੱਚ ਖੜੂੰਗਾ ਦੱਸੋ ਕੀ ਕਰਨਾ ਹੈ ਜੇ ਸਟੇਟ ਦਾ ਕੋਈ ਮਸਲਾ ਆਉਂਦਾ ਹੈ ਮੈਂ ਉਹਦੀ ਜ਼ਿੰਮੇਵਾਰੀ ਲਵਾਂਗਾ ਕਿ ਮੈਂ ਕੀ ਕਰੂੰਗਾ ਇਹ ਸੋ ਕਾਫੀ ਵਿਸ਼ਿਆਂ ਤੇ ਬਹੁਤ ਸਾਰੀ ਸਹਿਮਤੀ ਬਣੀ ਹੈ ਹੋਰ ਵੀ ਅਜੇ ਰਹਿੰਦੇ ਨੇ ਉਹਨਾਂ ਤੇ ਵੀ ਬਣੂਗੀ ਪਰ ਹਾਂ ਦੋਨੇ ਪਾਸਿਓਂ ਸੈਂਟਰ ਸਰਕਾਰ ਤੋਂ ਵੀ ਅਸੀਂ ਇਹ ਅਸ਼ੋਰੈਂਸ ਲਈਏ ਕਿ ਹਰਿਆਣਾ ਨਾਲ ਗੱਲ ਕਰੋ ਉਧਰਲੇ ਪਾਸਿਓਂ ਮਤਲਬ ਸ਼ਾਂਤੀ ਰੱਖੀ ਜਾਵੇ ਤੇ ਇਧਰਲੇ ਪਾਸਿਓਂ ਕਿਸਾਨ ਸੰਗਠਨ ਨੇ ਕੱਲ ਕੱਲ ਹੀ ਅਪੀਲ ਕਰਤੀ ਸੀ ਕਿ ਸ਼ਾਂਤੀ ਰੱਖੋ ਰੱਖੀ ਵੀ ਆ ਉਹਨਾਂ ਨੇ ਮੈਂ ਸਾਰੇ ਜਿੰਨੇ ਵੀ ਅ ਕਿਸਾਨ ਯੂਨੀਅਨ ਦੇ ਜਾਂ ਜਿੰਨੇ ਵੀ ਕਿਸਾਨ ਨੇ ਉਥੇ ਉਹ ਮੈਂ ਉਹਨਾਂ ਨੂੰ ਇਸ ਗੱਲ ਲਈ ਕਹੂੰਗਾ ਕਿ ਆਪਾਂ ਮੈਂ ਉਸ ਦਿਨ ਵੀ ਇਸੇ ਜਗ੍ਹਾ ਤੇ ਉੱਠ ਜਦੋਂ ਅੱਜਕੀ ਨੂੰ ਪਹਿਲੀ ਮੀਟਿੰਗ ਹੋਈ ਸੀ ਕਿ ਮੈਂ ਆਪਣੇ ਨੌਜਵਾਨਾਂ ਨੂੰ ਜਾਂ ਆਪਣੇ ਪੰਜਾਬੀਆਂ ਨੂੰ ਮੈਂ ਜਿਹੜੇ ਅਥਰੂ ਗੈਸ ਦੇ ਗੋਲੇ ਆ ਮੂਰੇ ਜਾਂ ਵਾਟਰ ਕੈਨਾਂ ਮੂਰੇ ਨਹੀਂ ਡਾਉਣਾ ਚਾਹੁੰਦਾ ਪਰ ਟਾਈਮ ਲੱਗ ਗਿਆ ਗੱਲਬਾਤ ਨੂੰ ਨਹੀਂ ਨਿਪਟ ਸਕੀ ਪਰ ਅੱਜ ਪੋਜ਼ਿਟਿਵ ਮੂਡ 'ਚ ਬਹੁਤ ਪੋਜ਼ਿਟਿਵ ਮੂਡ 'ਚ ਗੱਲ ਹੋਈ ਹੈ ਤੁਹਾਡੇ ਸਾਹਮਣੇ ਮੰਤਰੀ ਵੀ ਕਹਿ ਕੇ ਗਏ ਹੋਣਗੇ ਕਿ ਐਤਵਾਰ ਨੂੰ ਅਗਲੀ ਮੀਟਿੰਗ ਹੋਊਗੀ ਇੰਟਰਨੈਟ ਨਾਲ ਸੰਬੰਧਿਤ ਜਾਂ ਕੋਈ ਪੰਜਾਬ ਨਾਲ ਸੰਬੰਧਿਤ ਕੋਈ ਵੀ ਵਿਸ਼ਾ ਉਹਦੀ ਇਮੀਡੀਏਟਲੀ ਅਸੀਂ ਡੀਜੀਪੀ ਸਾਹਿਬ ਨੂੰ ਕਹਤਾ ਕੋਈ ਐਦਾਂ ਦਾ ਕੋਈ ਅ ਵਿਸ਼ਾ ਹੈਗਾ ਜਿਹੜਾ ਪੰਜਾਬ ਸਟੇਟ ਦਾ ਹੈ ਉਹ ਅਸੀਂ ਹੱਲ ਕਰ ਦਾਂਗੇ ਉਹਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਅਸੀਂ ਹਰ ਰੋਜ਼ ਮਿਲਦੇ ਹੀ ਰਹਿੰਦੇ ਹਾਂ ਜੂਨੀਅਨਾਂ ਨੂੰ ਅਸੀਂ ਤਾਂ ਆਪਸ ਵਿੱਚ ਇੱਕ ਦੂਜੇ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ ਹਰਿਆਣਾ ਸਰਕਾਰ ਨੂੰ ਅਸੀਂ ਉਹਨਾਂ ਨੂੰ ਕਹਿ ਕੇ ਹਰਿਆਣਾ ਸਰਕਾਰ ਇਸ ਤਰ੍ਹਾਂ ਦਾ ਵਿਹਵ ਨਾ ਕਰੇ ਕਿ ਸਾਡੇ ਜੁਡੀਸ਼ਰੀ ਜਿਹੜੀ ਜੂਰੀਡਿਕਸ਼ਨ ਚ ਆ ਕੇ ਉਹ ਗੋਲੇ ਸੁੱਟਦੇ ਨੇ ਜਾਂ ਰਬੜ ਦੀਆਂ ਗੋਲੀਆਂ ਜਾਂ ਕੁਛ ਉਹਨਾਂ ਨੇ ਖੋਲ ਹੋਰ ਵੀ ਦਿਖਾਏ ਨੇ ਵੱਡੇ ਵੱਡੇ ਸੋ ਇਹ ਇਸ ਤਰ੍ਹਾਂ ਨਾ ਕਰੋ ਗੱਲਬਾਤ ਨਾਲ ਹੀ ਨਿਬੜੂਗਾ ਸਾਰਾ ਕੁਝ ਮੈਨੂੰ ਇਸ ਗੱਲ 'ਚ ਕੋਈ ਕਹਿਣ 'ਚ ਹਰਜ ਨਹੀਂ ਕਿ ਪੰਜਾਬ ਨਾਲ ਆ ਪੰਜਾਬੀਆਂ ਨਾਲ ਆ ਕਸਟੋਡੀਅਨ ਹੋਣ ਦੇ ਨਾਤੇ ਪਰ ਹਾਂ ਲਾਅ ਐਂਡ ਆਰਡਰ ਤੇ ਪੰਜਾਬ ਦੇ 3.5 ਕਰੋੜ ਲੋਕਾਂ ਦੀਆਂ ਦਿੱਕਤਾਂ ਵੀ ਅਸੀਂ ਦੇਖਣੀਆਂ ਨੇ ਕੋਈ ਇਸ ਤਰ੍ਹਾਂ ਦਾ ਮਹੌਲਾ ਬਣ ਜੇ ਕਿ ਸਾਡੇ ਕੋਲੇ ਤੇਲ ਦੀ ਕਮੀ ਆ ਜਾਏ ਸਾਡੇ ਕੋਲੇ ਦੁੱਧ ਦੀ ਜਾਂ ਜ਼ਰੂਰੀ ਵਸਤਾਂ ਦੀ ਸਬਜ਼ੀਆਂ ਸਬਜ਼ੀਆਂ ਚਲੋ ਅਸੀਂ ਆਪ ਹੀ ਪੈਦਾ ਕਰਦੇ ਆ ਸਾਡੇ ਕੋਲੇ ਕੋਈ ਇਹੋ ਜਿਹੇ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹਨਾਂ ਦੀ ਕੋਈ ਕਮੀ ਨਾ ਆਵੇ ਤਾਂ ਕਿ ਆਮ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਨਾ ਹੋਣ ਇਸ ਗੱਲ ਲਈ ਮੈਂ ਸ਼ੋਰਟੀ ਵੀ ਦਵਾਈ ਹੈ ਉਹਨਾਂ ਨੂੰ ਉਹਨਾਂ ਨੇ ਵੀ ਮੇਰੇ ਨਾਲ ਕਿਸਾਨ ਸੰਘਟਨ ਨੇ ਕਿਹਾ ਇਸ ਗੱਲ ਲਈ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ਾਂਤੀਪੂਰਵਕ ਅੰਦolan ਚੱਲੂਗਾ ਉਧਰੋਂ ਵੀ ਸ਼ਾਂਤੀ ਰਹੂਗੀ ਐਤਵਾਰ ਨੂੰ ਅਗਲੀ ਮੀਟਿੰਗ ਉੱਤੇ ਸਰਕਾਰ ਵੱਲੋਂ ਇਹ ਕਿ ਮਸਲੇ ਲਈ ਇਤਿਆਹ ਕਰਨਗੇ ਜਿਹੜੇ ਮੰਗਾ ਜੀ ਨੇ ਉਹਨਾਂ ਦੀ ਡਿਟੇਲ ਚ ਨੇ ਜੀ ਸਾਰੀਆਂ ਮੰਗਾਂ ਉਹਨਾਂ ਦੀ 12 ਤੋਂ 13 12 ਤੋਂ 13 ਨੇ ਜਦੋਂ ਸਾਰੀਆਂ ਸਾਰੀਆਂ ਮੰਗਾਂ ਤੇ ਡਿਟੇਲ ਨਾਲ ਗੱਲ ਹੋਈ ਹੈ ਅੱਗੇ ਕੇਂਦਰ ਸਰਕਾਰ ਹੈ ਉਹ ਵੀ ਅੱਗੇ ਹੁਣ ਗੱਲ ਕਰਨਗੇ ਕਿ ਅਸੀਂ ਕੀ ਕੀ ਕਰ ਸਕਦੇ ਆ ਫੌਰੀ ਤੋਂ ਤੇ ਉਹ ਜ ਲਖੀਨਪੁਰ ਖੀਰੀ ਵੀ ਹੈ ਉਹਦੇ जख्मੀਆਂ ਨੂੰ ਪੈਸੇ ਜਿਹੜੇ 10-10 ਲੱਖ ਰੁਪਏ ਐਨਾਨਸ ਕੀਤਾ ਸੀ ਉਹਦੇ ਵਿੱਚ ਜਿਹੜੇ ਪੂਰੇ ਦੇਸ਼ ਦੇ ਵਿੱਚ ਅ ਗ੍ਰਹਿ ਮੰਤਰਾਲੇ ਦੁਆਰਾ ਜਿਹੜੇ ਉਦੋਂ ਪਹਿਲਾਂ ਕੇਸ ਹੋਏ ਸੀਗੇ ਪਹਿਲਾਂ ਵਾਲੇ ਅੰਦੋਲਨ ਚ ਜਾ ਰੇਲਵੇ ਦੇ ਉਹਨਾਂ ਨੂੰ ਜਿਹੜਾ ਡੇਵ ਆਫ ਕਰਨਾ ਹੈ ਉਹਨਾਂ ਨੂੰ ਖਤਮ ਕਰਨਾ ਹੈ ਤੇ ਜਿਹੜੇ ਜਿਹੜੇ ਨਵੇਂ ਨਵਾਂ ਜਿਹੜਾ ਕਾਨੂੰਨ ਬਣਾਉਣ ਬਾਰੇ ਜਆ ਜੋ ਵੀ ਸੈਂਟਰ ਸਰਕਾਰ ਕਰੂਗੀ ਇੱਕ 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 ਮਿੰਟ ਹੀ ਤੁਹਾਡਾ ਤਾਂ ਨਟ ਬੰਦ ਹੋਇਆ ਯਾਰ ਗਲਤ ਸੁਣ ਲਓ ਇੱਕ ਮਿੰਟ ਕਰ ਸਕਦੇ ਤੁਸੀਂ ਤਾਂ ਉੱਥੇ ਲਾਈਵ ਕਰਦੇ ਹੋ ਸਭ ਤੋਂ ਵੱਡੀ ਗੱਲ ਕੀ ਨਕਲੀ ਬੀਜ ਤੇ ਨਕਲੀ ਖਾਦਾਂ ਦਾ ਜਿਹੜਾ ਉੱਥੇ ਬਹੁਤ ਡਿਟੇਲ ਨਾਲ ਗੱਲ ਹੋਈ ਹੈ ਕਿ ਮੋਨੋਕਰੋਟੋਫਾਸ ਹੈ ਮੈਂ ਗਲਤਾਈ ਮੋਨੋਕਰੋਟੋਫਾਸ ਦੁਨੀਆ 'ਚ 20 ਸਾਲ ਪਹਿਲਾਂ ਬੰਦ ਹੋ ਗਈ ਸੀ ਸਾਡੇ ਕੋਲ ਅਜੇ ਵੀ ਵਿਕੀ ਜਾਂਦੀ ਹੈ ਕਿੱਥੋਂ ਆਉਂਦੀ ਆ ਉਹ ਉਹ ਇਹਨਾਂ ਨੇ ਕਿਹਾ ਕਿ 2023 'ਚ ਬੰਦ ਹੋਈ ਸੀ ਇਹਦਾ ਮਤਲਬ ਹੈ ਸਟਾਕ ਤੇ ਆ ਉਹਦਾ ਸੁੰਨਤ ਅਸੀਂ ਡੀਲਰ ਫੜ ਲੈਨੇ ਆ ਪਰ ਜਿਹਨੇ ਬਣਾਈ ਐ ਮੈਨੂਫੈਕਚਰ ਕੌਣ ਐ ਨਕਲੀ ਸਪਰੇਅ ਦਾ ਜਾਂ ਨਕਲੀ ਬੀਜ ਦਾ ਉਹਨਾਂ ਤੇ ਪਰਚੇ ਕਰੋ ਉਹਨਾਂ ਨੂੰ ਫੜੋ ਕਿਉਂਕਿ ਕਿਸਾਨ ਦਾ ਤੇ ਸਪਰੇਅ ਜਾਂਦਾ ਜਾਂ ਬੀਜਾਂ ਨਾਲ ਦਾ ਆਪ ਵਿਚ ਪਿਆਰ ਹੁੰਦਾ ਉਹ ਵਿਸ਼ਵਾਸ ਤੇ ਇੱਕ ਦੂਜੀ ਦੀ ਚੀਜ਼ਾਂ ਖਰੀਦ ਲੈਂਦੇ ਸੋ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਾ ਪ੍ਰਬੰਧ ਇਸ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਤਾਂ ਹੋ ਗਈਆਂ ਬਾਕੀ ਐਤਵਾਰ ਨੂੰ ਤੁਹਾਨੂੰ 5 ਵਜੇ ਫੇਰ ਬੈਠਾਂਗੇ ਜੋ ਵੀ ਹੋਗਾ ਉਸਨੂੰ ਦੱਸਾਂਗੇ ਥੈਂਕ ਯੂ Subscribe to One India channel and never miss an update.